ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਅਧੀਨ ਆਉਂਦੇ ਪਿੰਡ ਨਿੱਜਰਪੁਰ ਦੇ ਗੰਨੇ ਦੇ ਖੇਤਾਂ ਵਿੱਚੋਂ ਮਿਲੀਆਂ ਪ੍ਰਾਚੀਨ ਮੂਰਤੀਆਂ ਹਿੰਦੂ ਭਾਈਚਾਰੇ ਦੇ ਆਗੂਆਂ ਦੀ ਹਾਜ਼ਰੀ ਵਿੱਚ ਪੁਲਿਸ ਦੇ ਸਪੁਰਦ ਕੀਤੀਆਂ ਗਈਆਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਨਰਿੰਦਰ ਵਿਜ ਨੀਤੀ ਨੇ ਦੱਸਿਆ ਕਿ ਸੋਮਵਾਰ ਨੂੰ ਉਹਨਾਂ ਨੂੰ ਪਤਾ ਲੱਗਾ ਕਿ ਪਿੰਡ ਨਿੱਜਰਪੁਰ ਦੇ ਕਿਸਾਨ ਪਲਵਿੰਦਰ ਸਿੰਘ ਦੇ ਗੰਨੇ ਦੇ ਖੇਤਾਂ ਦੀ ਕਟਾਈ ਕਰ ਰਹੇ ਬਾਹਰੀ ਰਾਜ ਦੇ ਮਜ਼ਦੂਰਾਂ ਨੂੰ ਇੱਕ ਬੋਰੀ ਵਿੱਚ ਪਈਆਂ ਤਿੰਨ ਮੂਰਤੀਆਂ ਤੇ ਚਾਰ ਟੱਲੀਆਂ ਮਿਲੀਆਂ ਹਨ। ਨਰਿੰਦਰ ਵਿਜ ਨੇ ਦੱਸਿਆ ਕਿ ਉਹ ਤੁਰੰਤ ਸਾਥੀਆਂ ਸਮੇਤ ਪਹਿਲਾਂ ਮੌਕੇ ਤੇ ਪਹੁੰਚੇ ਅਤੇ ਪ੍ਰਾਪਤ ਹੋਈਆਂ ਮੂਰਤੀਆਂ ਸੰਬੰਧੀ ਪੁਲਿਸ ਨੂੰ ਜਾਣੂ ਕਰਵਾਇਆ ਅਤੇ ਪੁਲਿਸ ਪ੍ਰਸ਼ਾਸਨ ਤੋਂ ਮਾਮਲੇ ਦੀ ਬਰੀਕੀ ਨਾਲ ਜਾਂਚ ਕਰਨ ਤੇ ਮੂਰਤੀਆਂ ਨੂੰ ਅਦਬ ਸਤਿਕਾਰ ਸਹਿਤ ਧਾਰਮਿਕ ਸਥਾਨ ਭਾਵ ਕਿਸੇ ਮੰਦਰ 'ਚ ਸੁਸ਼ੋਭਿਤ ਕਰਨ ਦੀ ਮੰਗ ਕੀਤੀ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਇਹ ਮਾਮਲਾ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਉਣ ਤੋਂ ਬਾਅਦ ਅਦਬ ਸਤਿਕਾਰ ਨਾਲ ਮੂਰਤੀਆਂ ਨੂੰ ਆਪਣੇ ਕਬਜ਼ੇ ਵਿੱਚ ਲਿਆ। ਮਾਮਲੇ ਦੀ ਜਾਂਚ ਕਰਨ ਤੋਂ ਬਾਅਦ ਕਿਸੇ ਮੰਦਰ ਵਿੱਚ ਸੁਸ਼ੋਭਿਤ ਕਰਨ ਦਾ ਵੀ ਵਿਸ਼ਵਾਸ ਦਿਵਾਇਆ। ਕਲਾਨੌਰ ਤੋਂ ਪੱਤਰਕਾਰ ਡਿੰਪਲ ਦੀ ਰਿਪੋਰਟ, ਰਾਵੀ ਨਿਊਜ਼।
ਇਹ ਸਰ ਕੀ ਹੈ ਮਸਲਾ ਜਿਹੜਾ ਅੱਜ ਦਾ ਤੁਸੀਂ ਇੱਥੇ ਇਕੱਠੇ ਹੋਏ ਜੀ?
ਇੱਕ ਨਾ ਲੋਹੜੀ ਵਾਲੇ ਦਿਨ ਸੂਚਨਾ ਮਿਲੀ ਸੀਗੀ ਕਿ ਇੱਥੋਂ ਨਾ ਕਮਾਦ ਦੇ ਵਿੱਚੋਂ ਕੁਝ ਮੂਰਤੀਆਂ ਮਿਲੀਆਂ ਨੇ ਖੇਤ ਮਜ਼ਦੂਰਾਂ ਨੂੰ ਕੰਮ ਕਰਦਿਆਂ ਹੋਇਆਂ, ਜਿਹਦੇ ਵਿੱਚ ਇੱਕ ਨਟਰਾਜ ਭਗਵਾਨ ਦੀ ਮੂਰਤੀ ਸੀਗੀ, ਇੱਕ ਸ਼੍ਰੀ ਕ੍ਰਿਸ਼ਨ ਜੀ ਦੀ ਮੂਰਤੀ ਸੀਗੀ, ਇੱਕ ਗਣਪਤੀ ਜੀ ਦੀ ਸੀਗੀ, ਇੱਕ ਭੋਲੇਨਾਥ ਜੀ ਸੀਗੀ, ਭੋਲੇਨਾਥ ਪਾਰਵਤੀ ਜੀ ਦੀ ਛੋਟੀ ਜਿਹੀ ਪ੍ਰਤਿਮਾ ਸੀਗੀ। ਉਹ ਮੂਰਤੀਆਂ ਇੱਕ ਬੋਰੀ 'ਚ ਪਈਆਂ ਹੋਈਆਂ ਸੀਗੀਆਂ। ਉਹ ਪਹਿਲਾਂ ਤੇ ਇਹਨਾਂ ਨੇ ਦੱਸਿਆ, ਮਤਲਬ ਕਿ ਉੱਥੋਂ ਲਿਆ ਕੇ ਇੱਕ ਡੇਰੇ ਤੇ ਰੱਖ ਲਈਆਂ ਸੀਗੀਆਂ ਤੇ ਉਸ ਤੋਂ ਬਾਅਦ ਪੁਲਿਸ ਦੇ ਧਿਆਨ ਵਿੱਚ ਪਰਸੋਂ ਵੀ ਗੱਲ ਲਿਆਂਦੀ ਗਈ ਸੀਗੀ ਕਿ ਕੋਈ ਲਾਗੇ ਚਾਗੇ ਕਿਸੇ ਮੰਦਿਰ ਦੇ ਵਿੱਚ ਕੋਈ ਵਾਰਦਾਤ ਜਾਂ ਕੁਝ ਕਿਤੋਂ ਚੁੱਕੀਆਂ ਚੱਕੀਆਂ ਦਾ ਕੋਈ ਚੋਰੀ ਚਾਰੀ ਟਾਈਪ ਕੁਝ ਕੋਈ ਸੂਚਨਾ ਤਾਂ ਨਹੀਂ ਹੈਗੀ, ਬਟ ਪੁਲਿਸ ਦੇ ਕੋਲ ਇਦਾਂ ਦੀ ਕੋਈ ਵੀ ਰਪਟ ਨਹੀਂ ਸੀਗੀ। ਫਿਰ ਉਸ ਤੋਂ ਬਾਅਦ ਕੱਲ੍ਹ, ਅੱਜ ਫਿਰ ਦੁਬਾਰਾ ਇੱਕ ਇਨਫੋਰਮੇਸ਼ਨ ਆਈ ਕਿ ਉਹਦੇ ਵਿੱਚ ਨਾ ਘੰਟੀਆਂ ਵੀ ਨੇ, ਜਿਸ ਤਰ੍ਹਾਂ ਟੱਲੀਆਂ ਜਿਹੜੀਆਂ ਮੰਦਿਰ ਦੇ ਵਿੱਚ ਆਮ ਤੌਰ ਤੇ ਆਪਾਂ ਲਗਾਉਂਦੇ ਆ, ਉਹ ਵੀ ਨੇ। ਤੇ ਫਿਰ ਸ਼ੱਕ ਪਿਆ ਕਿ ਇਹ 100% ਕਿਸੇ ਮੰਦਿਰ ਚੋਂ ਚੋਰੀ ਹੋਈਆਂ ਮੂਰਤੀਆਂ ਨੇ। ਜਦੋਂ ਫਿਰ ਅਸੀਂ ਮੌਕੇ ਤੇ ਆਏ ਤੇ ਮੌਕੇ ਤੇ ਇੱਥੇ ਸਰਦਾਰ ਬਲਵਿੰਦਰ ਸਿੰਘ ਹੋਰਾਂ ਦੇ ਡੇਰੇ ਤੇ ਆਏ, ਇੱਥੇ ਇਹਨਾਂ ਨੇ ਮੂਰਤੀਆਂ ਰੱਖੀ ਦੀਆਂ ਸੀ ਆਦਰ ਸਹਿਤ। ਅਸੀਂ ਮੂਰਤੀਆਂ ਦੇਖੀਆਂ, ਉਹ ਮੂਰਤੀਆਂ ਐਦਾਂ ਲੱਗ ਰਿਹਾ ਸੀਗਾ ਕਿ ਬਹੁਤ ਲੰਬੇ ਸਮੇਂ ਤੋਂ ਕਿਤੋਂ ਆਈਆਂ ਹੋਈਆਂ ਨੇ ਔਰ ਕਾਫੀ ਬਰਸਾਤ ਵਗੈਰਾ ਉਹਨਾਂ ਦੇ ਵਿੱਚ ਜਿਹੜੀਆਂ ਨੇ ਉਹ ਖੇਤਾਂ 'ਚ ਪਈਆਂ ਰਹੀਆਂ ਨੇ, ਕਿਤੇ ਜੰਗਾਲ ਲੱਗੀ ਹਾਲਤ। ਅਸ਼ਟ ਧਾਤੂ ਜਾਂ ਪਿੱਤਲ ਦੀਆਂ ਮੂਰਤੀਆਂ ਵੇਖਣ 'ਚ ਲੱਗਦੀਆਂ ਨੇ ਔਰ ਜਿਹਦੇ 'ਚ ਤਿੰਨ ਘੰਟੀਆਂ ਮੰਦਿਰ ਦੇ ਵਿੱਚ ਜਿਹੜੀਆਂ ਲਟਕਾਈਆਂ ਹੁੰਦੀਆਂ ਉਹ ਨੇ, ਚਾਰ ਮੂਰਤੀਆਂ ਨੇ ਔਰ ਇੱਕ ਜਿਹੜੀ ਆਰਤੀ ਦੇ ਟਾਈਮ ਤੇ ਅਸੀਂ ਘੰਟੀ ਯੂਜ਼ ਕਰਦੇ ਆ ਉਹ ਆ, ਔਰ ਕਾਫੀ ਬੁਰੀ ਹਾਲਤ ਦੇ ਵਿੱਚ ਸੁੱਟੀਆਂ ਹੋਈਆਂ ਸੀਗੀਆਂ। ਇਹ ਸਿੱਧੇ ਤੌਰ ਤੇ ਅਸੀਂ ਇਹਨੂੰ ਕਹਿ ਸਕਦੇ ਹਾਂ ਕਿ ਮੂਰਤੀਆਂ ਦੀ ਕਿਸੇ ਨੇ ਬੇਅਦਬੀ ਕੀਤੀ ਹੋਈ ਸੀਗੀ ਔਰ ਪ੍ਰਸ਼ਾਸਨ ਨੂੰ ਇਹਦੇ ਮੁਤੱਲਕ ਜਾਣਕਾਰੀ ਦੇ ਦਿੱਤੀ ਗਈ ਸੀਗੀ ਔਰ SHO Kotli ਸੂਰਤ ਮੱਲੀ, DSP ਸਾਹਿਬ ਮੌਕੇ ਤੇ ਆਏ। ਇਹਨਾਂ ਨੇ ਮੌਕੇ ਤੇ ਆ ਕੇ ਸਾਰਾ ਮੁਆਇਨਾ ਕੀਤਾ ਤੇ ਉਹ ਜਿਹੜੀਆਂ ਮੂਰਤੀਆਂ ਨੇ ਆਪਣੀ ਕਸਟਡੀ 'ਚ ਲੈ ਲਈਆਂ ਨੇ ਔਰ ਅੱਗੋਂ ਫਰਦਰ ਉਹ ਕਰਦੇ ਪਏ ਨੇ ਜਾਂਚ।
ਕੀ ਪ੍ਰਸ਼ਾਸਨ ਨੇ ਕੀ ਤੁਹਾਨੂੰ ਵਿਸ਼ਵਾਸ ਦਿੱਤਾ?
ਪ੍ਰਸ਼ਾਸਨ ਨੇ ਇਹ ਵਿਸ਼ਵਾਸ ਦਿੱਤਾ ਕਿ ਅਸੀਂ ਬਹੁਤ ਜਲਦ ਇਹ 'ਤੇ ਕਾਰਵਾਈ ਕਰਕੇ, ਇਹਨੂੰ ਵੈਰੀਫਾਈ ਕਰਕੇ ਇਹ ਮੂਰਤੀਆਂ ਤੁਹਾਨੂੰ ਹੈਂਡਓਵਰ ਕਰ ਦਾਂਗੇ ਤੇ ਅਸੀਂ ਵੀ ਇਹਨਾਂ ਕੋਲੋਂ ਮੂਰਤੀਆਂ ਲੈ ਕੇ ਕਿਸੇ ਮੰਦਿਰ ਦੇ ਵਿੱਚ ਪ੍ਰੋਪਰ ਵੇ ਦੇ ਨਾਲ ਉਹਨਾਂ ਨੂੰ ਸ਼ੁੱਧ ਕਰਕੇ, ਸ਼ੁੱਧੀ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਵਿਰਾਜਮਾਨ ਕਰਾਂਗੇ, ਉਹਨਾਂ ਦੀ ਸੇਵਾ ਕਰਾਂਗੇ, ਕਿਉਂਕਿ ਮੂਰਤੀਆਂ ਦੀ ਬੇਅਦਬੀ ਹੋਈ ਦੀ ਆ, ਉਹਨਾਂ ਦੀ ਕੰਡੀਸ਼ਨ ਬਹੁਤ ਖਰਾਬ ਹੋਈ ਦੀ ਆ।
ਜੀ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ ਹੈ, son of Sardar Palwinder Singh, village Nijjarpur, ਜ਼ਿਲ੍ਹਾ Gurdaspur. ਤੇ ਇਦਾਂ ਹੀ ਵੀ ਸਾਡਾ ਇੱਥੇ ਕਮਾਦ ਹੀ ਲਾਗੇ, ਠੀਕ ਆ, ਉਹਦੇ ਵਿੱਚੋਂ ਮੂਰਤੀਆਂ ਲੱਭੀਆਂ ਮਾਤਾ ਜੀ ਦੀਆਂ, ਠੀਕ ਆ। ਤੇ ਉਹ ਸਾਡੇ ਭਈਏ ਵੱਢਦੇ ਪਏ ਸੀ ਕਮਾਦ ਗੰਨਾ। ਮੈਨੂੰ ਫੋਨ ਕੀਤਾ ਉਹਨਾਂ ਨੇ ਤੇ ਉਹਨਾਂ ਕਿਹਾ ਵੀ ਕੋਈ ਚੀਜ਼ ਲੱਭੀ ਆ, ਸਾਨੂੰ ਆਣ ਕੇ ਵੇਖੋ। ਵੀ ਮੈਂ ਗਿਆ, ਜਦੋਂ ਮੈਂ ਵੇਖਿਆ ਬੋਰੀ ਦੇ ਵਿੱਚ ਤਿੰਨ ਤਿੰਨ ਮੂਰਤੀਆਂ ਮਾਤਾ ਜੀ ਦੀਆਂ ਸੀ, ਕੋਈ ਦੋ ਤਿੰਨ ਟੱਲ ਸੀ, ਮਤਲਬ ਕਿ ਇੱਕ ਦੋ ਹੋਰ ਸਮਾਨ ਸੀ। ਤੇ ਉਹਨਾਂ ਨੇ ਮੈਂ ਚੁੱਕ ਕੇ ਲਿਆ ਕੇ ਘਰ ਰੱਖ ਕੇ, ਫਿਰ ਮੈਂ ਮੁੰਡਾ ਇੱਥੇ ਵਾਕਬ ਸੀ, ਮੈਂ ਉਹਨੂੰ ਮੰਦਰ ਵਾਲੇ ਨੂੰ ਫੋਨ ਕੀਤਾ। ਫਿਰ ਉਹਨਾਂ ਨੇ ਮੈਨੂੰ ਜੋ ਵੀ ਡਿਟੇਲ ਉਹਨਾਂ ਨੇ ਦੱਸੀ, ਫਿਰ ਉਹਨਾਂ ਨੇ ਅੱਗੇ ਜੋ ਵੀ ਆ ਮੰਦਰ ਦੀ ਕਾਰਵਾਈ ਕਰਕੇ ਤੇ ਆਪਣੇ ਹੈਂਡਓਵਰ ਕੀਤੀਆਂ ਮੂਰਤੀਆਂ।
ਹੁਣ ਕਿਹਨਾਂ ਨੂੰ ਤੁਸੀਂ ਦਿੱਤੀਆਂ ਮੂਰਤੀਆਂ ਜਿਹੜੀਆਂ ਨੇ?
ਇਹ ਕਲਾਨੌਰ ਵਾਲੇ ਮੰਦਰ ਆ ਤੇ ਡੇਰਗਵਾਰ ਵਾਲੇ ਮੰਦਰ।
ਤੇ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦੀ ਹੈ?
ਹਾਂਜੀ, ਪੁਲਿਸ ਦੇ ਧਿਆਨ ਵਿੱਚ ਲਿਆਂਦੇ ਗਏ ਨੇ। ਜੋ ਵੀ ਪੁਲਿਸ ਨੇ ਕਾਰਵਾਈ ਕੀਤੀ ਆ, ਉਹਨਾਂ ਲਿਖ ਲਿਆ ਜੋ ਵੀ ਡਾਟਾ ਲਿਖਣਾ ਸੀ।
ਕੀ ਹੁਣ ਤੁਹਾਨੂੰ ਪੁਲਿਸ ਵਾਲੇ?
ਕਲਾਨੌਰ ਵਾਲੇ ਮੰਦਰ ਜੀ ਦਾ ਨਾਮ ਪੱਤਰ ਜੋ ਵੀ ਆ, ਨਾਲ ਇਹ ਡੇਰਗਵਾਰ ਵਾਲਿਆਂ ਦੇ।
ਹਾਂਜੀ।
ਹਾਂਜੀ, ਉਹਨਾਂ ਲਿਖ ਕੇ ਤੇ ਪਿਕਅਪ ਕਰ ਲਈਆਂ।
ਠੀਕ।
ਓਕੇ।
ਮਾਮਲਾ ਜਿਹੜੀਆਂ ਖੇਤਾਂ 'ਚੋਂ ਮੂਰਤੀਆਂ ਮਿਲੀਆਂ ਨੇ।
ਮੈਨੂੰ ਹੁਣ ਤੋਂ ਕੋਈ ਥੋੜਾ ਚਿਰ ਪਹਿਲਾਂ ਹੀ ਨਰਿੰਦਰ ਵਿਜ ਜੀ ਦਾ ਫੋਨ ਆਇਆ ਸੀ ਮੇਰੇ ਫੋਨ ਤੇ, ਕਲਾਨੌਰ ਤੋਂ ਨਰਿੰਦਰ ਵਿਜ ਜੀ, ਜਿਨ੍ਹਾਂ ਨੇ ਦੱਸਿਆ ਕਿ ਇੱਕ ਖੇਤ ਕਮਾਦ ਆ ਪਲਵਿੰਦਰ ਸਿੰਘ ਅਰਲੀ ਭੰਨ ਡੇਰਾ ਨਿੱਜਰਾਂ ਦਾ ਪੈਂਦਾ ਜੀ ਇਹ। ਇਹਦੇ ਵਿੱਚ ਇੱਕ ਬੋਰੀ ਮਿਲੀ ਹੈ ਜਿਹਦੇ ਵਿੱਚ ਕੋਈ ਭਗਵਾਨ ਦੀਆਂ ਮੂਰਤੀਆਂ ਨੇ। ਤੇ ਮੈਂ ਉਸ ਵੇਲੇ ਮੌਕੇ ਤੇ ਆਇਆ ਜੀ, ਮੌਕੇ ਤੇ ਆ ਕੇ ਤੇ ਦੇਖਿਆ ਮੂਰਤੀਆਂ ਜਿਹੜੀਆਂ ਉਹ ਆਪਣੇ ਕਬਜ਼ੇ 'ਚ ਲੈ ਲਈਆਂ ਨੇ। ਉਹਨਾਂ ਨੂੰ ਸਨਮਾਨ ਨਾਲ ਅਸੀਂ ਆਪਣੇ ਕੋਲ ਰੱਖਾਂਗੇ। ਕਾਨੂੰਨ ਅਨੁਸਾਰ ਜੋ ਵੀ ਹੈਗੀ ਆ ਬਣਦੀ ਕਾਰਵਾਈ ਕੀਤੀ ਜਾਏਗੀ ਤੇ ਮੂਰਤੀਆਂ ਸਨਮਾਨ ਸਹਿਤ ਹੀ ਮੰਦਰ ਵਾਲਿਆਂ ਦੇ ਹਵਾਲੇ ਕੀਤੀਆਂ ਜਾਣਗੀਆਂ।
ਇਹ ਸਰ ਕੋਈ ਚੋਰੀ ਚਾੜੀ ਦੀਆਂ ਕੋਈ ਮੂਰਤੀ ਤੁਹਾਡੇ ਧਿਆਨ ਦੇ ਵਿੱਚ ਪਹਿਲਾਂ ਆਈ ਹੋਵੇ ਕੋਈ ਫੋਟੋ ਆਈ ਹੋਵੇ?
ਇਹ ਬਹੁਤ ਕਾਫੀ ਪੁਰਾਣੀਆਂ ਮੂਰਤੀਆਂ ਲੱਗਦੀਆਂ ਪਈਆਂ। ਕੋਈ ਮੇਰੇ ਕੋਲ ਕੋਈ ਇਸ ਤੋਂ ਪਹਿਲਾਂ ਅਜੇ ਤੱਕ ਕੋਈ ਕੰਪਲੇਂਟ ਨਾ ਕੋਈ ਦਰਖਾਸਤ ਕੋਈ ਵੀ ਇਹੋ ਜਿਹੀ ਨਹੀਂ ਹੈਗੀ ਕਿ ਮੂਰਤੀਆਂ ਕਿਤੇ ਮੰਦਰ ਚੋਂ ਚੋਰੀ ਹੋਈਆਂ ਹੋਣ। ਤੇ ਬਾਕੀ ਇਹ ਲੱਗਦਾ ਕਿ ਮੂਰਤੀਆਂ ਜਿਹੜੀਆਂ ਇੱਧਰ ਕੋਈ ਇੱਧਰ ਪੰਜਾਬ ਦੇ ਕਿਸੇ ਮੰਦਰ ਦੀਆਂ ਨਹੀਂ ਗੀਆਂ, ਜਿਵੇਂ ਨਟਰਾਜ ਭਗਵਾਨ ਜੀ ਆ ਉਹ ਸਾਊਥ ਦੀਆਂ ਲੱਗਦੀਆਂ ਨੇ। ਫਿਰ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ।
ਠੀਕ ਹੈ।